ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 8ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 9ਵਾਂ ਖੇਤਰਮਿਤੀ ਅਭਿਆਸ ਨੰਬਰ 9.3 ਤੇ ਇਸ ਅਭਿਆਸ ਦਾ ਅਖੀਰਲਾ ਸਵਾਲ ਪੰਜਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੇ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਤੇ ਤੁਹਾਡੀਆਂ 8ਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ 8th math notes, ਇੱਕ ਹੈਗੀ 8th science, ਇੱਕ ਹੈਗੀ 8th English, ਇੱਕ ਹੈਗੀ 8th grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਤੁਸੀਂ ਚੈਨਲ ਤੇ ਜਾਓ, ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਆਓ ਦੇਖੀਏ ਹੁਣ ਇਹ ਵਾਲਾ ਸਵਾਲ ਬੱਚਿਓ। ਕਹਿੰਦੇ ਚਿੱਤਰ 9.31 ਵਿੱਚ ਵਿਖਾਈ ਗਈ 6 ਭੁਜ ਦਾ ਖੇਤਰਫਲ ਪਤਾ ਕਰੋ। ਸੋ ਬੱਚਿਓ, ਜਦੋਂ ਇੱਦਾਂ 6 ਭੁਜ ਜਾਂ 7 ਭੁਜ ਜਾਂ 5 ਭੁਜ ਦਿੱਤੇ ਹੋਣ ਤੇ ਕੀ ਕਰੀਦਾ, ਜਿੱਦਾਂ ਹੁਣ ਤੁਹਾਨੂੰ ਦਿਖਾਇਆ ਇੱਥੇ ਨੀਲੀਆਂ ਰੇਖਾਵਾਂ ਪਾ ਕੇ, ਕਿ ਉਸ ਨੂੰ ਫਿਰ ਉਸ ਭੁਜ ਨੂੰ, 6 ਭੁਜ ਨੂੰ, 5 ਭੁਜ ਨੂੰ ਤ੍ਰਿਭੁਜ ਦੇ ਵਿੱਚ ਜਾਂ ਸਮਾਂਤਰ ਚਤੁਰਭੁਜ ਵਿੱਚ ਅਤੇ ਸਮਲੰਬ ਚਤੁਰਭੁਜ ਜੋ ਵੀ ਬਣਦਾ ਹੋਵੇ ਉਹਦੇ ਵਿੱਚ ਵੰਡ ਲਈਦਾ ਤੇ ਉਹ ਸਾਰਿਆਂ ਦੇ ਖੇਤਰਫਲ ਲੱਭ ਕੇ ਮਤਲਬ ਕਿ ਉਹਨਾਂ ਨੂੰ ਫਿਰ ਜੋੜ ਦਈਦਾ। ਹੁਣ ਜਿੱਦਾਂ ਇਹ ਵਾਲਾ ਹੈਗਾ ਤੇ ਇਹ ਵਾਲੇ ਤ੍ਰਿਭੁਜ ਦਾ ਖੇਤਰਫਲ, ਇਹ ਵਾਲੇ ਸਮਲੰਬ ਦਾ ਖੇਤਰਫਲ ਜਮ੍ਹਾਂ ਇਹ ਵਾਲੇ ਤ੍ਰਿਭੁਜ ਦਾ ਖੇਤਰਫਲ ਜਮ੍ਹਾਂ ਇਹ ਵਾਲੇ ਤ੍ਰਿਭੁਜ ਦਾ ਖੇਤਰਫਲ ਜਮ੍ਹਾਂ ਇਹ ਵਾਲੇ ਸਮਲੰਬ ਦਾ ਖੇਤਰਫਲ ਤੇ ਜਮ੍ਹਾਂ ਇਹ ਵਾਲੇ ਤ੍ਰਿਭੁਜ ਦਾ ਖੇਤਰਫਲ, ਜਿਹੜੇ ਜੋੜਾਂਗੇ ਤੇ ਸਾਨੂੰ 6 ਭੁਜ ਦਾ ਖੇਤਰਫਲ ਮਿਲ ਜਾਏਗਾ। ਪਰ ਬੱਚਿਓ, ਇਹਨਾਂ ਨੇ ਕੁਝ ਪਸਾਰ ਦਿੱਤੇ ਨੇ ਇੱਥੇ, ਦੇਖੋ ਕੁਝ ਲੰਬਾਈਆਂ ਉਚਾਈਆਂ ਦਿੱਤੀਆਂ ਨੇ, ਠੀਕ ਹੈ, ਪਰ ਸਾਰੀਆਂ ਨਹੀਂ ਦਿੱਤੀਆਂ। ਆਓ ਦੇਖੀਏ ਕਿ ਜਿਹੜੀਆਂ ਨਹੀਂ ਦਿੱਤੀਆਂ ਉਹਨਾਂ ਨੂੰ ਕਿੱਦਾਂ ਪਤਾ ਲਗਾਉਣਾ ਹੈ। ਹੁਣ ਦੇਖੋ ਬੱਚਿਓ, ਜਿੱਦਾਂ MB ਇਹ, ਹੁਣ ਜਿੱਦਾਂ ਇਹ ਤ੍ਰਿਭੁਜ ਹੈ, ਇਹਨਾਂ ਨੇ MA ਵੀ ਦਿੱਤਾ ਹੈ ਤੇ AN ਵੀ ਦਿੱਤਾ ਹੈ। ਹੁਣ ਬੱਚੇ AC ਨਹੀਂ ਦਿੱਤਾ। ਹੁਣ ਮੈਨੂੰ ਜਿਹੜਾ ਇਹ ਹੈਗਾ ਇਹ ਸਮਲੰਬ ਚਤੁਰਭੁਜ, ਇਹਦੇ ਵਿੱਚ ਮੈਨੂੰ AC ਚਾਹੀਦਾ ਜੋ ਕਿ ਸਮਾਂਤਰ ਭੁਜਾਵਾਂ OC ਅਤੇ AN ਦੇ ਵਿਚਕਾਰਲੀ ਦੂਰੀ ਹੈ AC। AC ਮੈਨੂੰ ਕਿੱਦਾਂ ਮਿਲੇਗਾ? MC ਵਿੱਚੋਂ MA ਘਟਾ ਦਾਂਗੇ, ਜੋ ਦਿੱਤਾ ਸਾਨੂੰ। MC ਚੋਂ MA ਘਟਾਇਆ, MC 6 ਹੈਗਾ, MA 2 ਹੈਗਾ, 6 ਚੋਂ 2 ਗਏ 4 ਸੈਂਟੀਮੀਟਰ ਹੈ, AC ਆ ਗਿਆ, ਠੀਕ ਹੈ। ਹੁਣ ਬਾਕੀ CP ਵੀ ਦਿੱਤਾ ਇਹਨਾਂ ਨੇ, PC CP ਦਿੱਤਾ, ਨਹੀਂ CP ਵੀ ਨਹੀਂ ਦਿੱਤਾ, ਹਾਂ CP ਵੀ ਨਹੀਂ ਦਿੱਤਾ। ਸੋ CP ਕਿੱਦਾਂ ਪਤਾ ਲੱਗੇਗਾ? MP ਚੋਂ MC ਘਟਾਇਆ, ਸੋ CP ਬਰਾਬਰ MP ਚੋਂ MC ਘਟਾਇਆ, MP 9 ਹੈਗਾ, MC 6 ਹੈਗਾ, ਸੋ 3 ਸੈਂਟੀਮੀਟਰ ਆ ਗਿਆ। ਕਿਉਂਕਿ ਮੈਨੂੰ ਇਹ ਵਾਲੇ ਤ੍ਰਿਭੁਜ ਦੇ ਵਾਸਤੇ, ਮੈਨੂੰ ਇਹ ਵਾਲਾ ਆਧਾਰ ਚਾਹੀਦਾ CP। ਹੁਣ ਇਹ ਦੇਖੀਏ ਬੱਚਿਓ, MB ਦਿੱਤਾ ਇਹਨਾਂ ਨੇ, MB ਦਿੱਤਾ ਤੇ ਇਹ ਵੀ ਦਿੱਤਾ, RB ਵੀ ਦਿੱਤਾ, ਪਰ ਬੱਚਿਓ BD ਨਹੀਂ ਦਿੱਤਾ ਇਹਨਾਂ ਨੇ, BD। ਸੋ BD ਕਿੱਦਾਂ ਮਿਲੇਗਾ? MD ਦੇ ਵਿੱਚੋਂ MB ਘਟਾ ਦਾਂਗੇ, ਸੋ BD ਬਰਾਬਰ MD ਘਟਾ BD ਬਰਾਬਰ 7 ਘਟਾ 4, ਇਹ 3 ਸੈਂਟੀਮੀਟਰ ਆ ਗਿਆ। ਹੁਣ DP ਵੀ ਨਹੀਂ ਦਿੱਤਾ ਜੋ ਮੈਨੂੰ ਇਸ ਤ੍ਰਿਭੁਜ ਦੇ ਆਧਾਰ ਲਈ ਚਾਹੀਦਾ ਹੈ। ਸੋ DP, ਠੀਕ ਹੈ ਨਾ, DP ਚਾਹੀਦਾ। ਸੋ DP ਕਿੱਦਾਂ ਮਿਲੇਗਾ? MP ਦੇ ਵਿੱਚੋਂ MD ਘਟਾ ਦਾਂਗੇ, MP ਵਿੱਚੋਂ MD ਘਟਾਤਾ, MP 9 ਹੈਗਾ, MD 7 ਹੈਗਾ, ਸੋ 2 ਸੈਂਟੀਮੀਟਰ ਆ ਗਿਆ। ਬਾਕੀ ਇਹ ਜਿਹੜੇ ਦਿੱਤੇ ਨੇ ਮੈਂ ਤਰਤੀਬਵਾਰ ਇੱਦਾਂ ਲਿਖ ਲਿਆ। ਹੁਣ ਅੱਗੇ ਜਾ ਕੇ ਫਿਰ ਅਸੀਂ ਇਹ ਜਿਹੜੇ ਇਹ ਹਟਾ ਦੇਵਾਂਗੇ, AC ਬਰਾਬਰ 4 ਸੈਂਟੀਮੀਟਰ, CP ਬਰਾਬਰ 3 ਸੈਂਟੀਮੀਟਰ, BD ਬਰਾਬਰ 3 ਸੈਂਟੀਮੀਟਰ ਤੇ DP ਬਰਾਬਰ 2 ਸੈਂਟੀਮੀਟਰ ਦਾ ਅਸੀਂ ਲਿਖ ਲਵਾਂਗੇ। ਆਓ ਦੇਖੀਏ।
ਲਓ ਜੀ, ਇੱਦਾਂ ਬੱਚਿਓ ਮੈਂ ਤਰਤੀਬਵਾਰ ਸਾਰੇ ਲਿਖ ਲਏ। ਹੁਣ ਸੋਹਣਾ ਲੱਗਦਾ ਨਾ ਇੱਕਦਮ, ਸੌਖਾ ਹੋ ਗਿਆ, ਵਧੀਆ ਸਾਰੇ। ਹੁਣ ਸਾਡੇ ਕੋਲ ਸਾਰੀਆਂ ਜਿਹੜੀਆਂ ਉਚਾਈਆਂ ਲੰਬਾਈਆਂ ਜਿਹੜੀਆਂ ਨੇ ਸਾਨੂੰ ਸਾਰੀਆਂ ਮਿਲ ਗਈਆਂ। ਹੁਣ 6 ਭੁਜ MRQPON ਦਾ ਖੇਤਰਫਲ ਕਿਹਦੇ ਬਰਾਬਰ ਹੋ ਗਿਆ ਬੱਚਿਓ? ਖੇਤਰਫਲ ਇਹ ਵਾਲਾ ਤ੍ਰਿਭੁਜ ਦਾ, ਤ੍ਰਿਭੁਜ MNA। ਸੋ MNA ਦਾ ਕੀ ਹੋਏਗਾ? ਆਧਾਰ ਗੁਣਾ ਲੰਬਾਈ ਬਟਾ 2। ਸੋ ਆਧਾਰ ਗੁਣਾ ਲੰਬਾਈ ਉਚਾਈ ਬਟਾ 2, ਠੀਕ ਹੈ। ਫਿਰ ਆ ਗਿਆ NACO, ਇਹ ਸਮਲੰਬ ਚਤੁਰਭੁਜ NACO। ਸੋ ਇਹ ਕੀ ਹੋ ਜਾਏਗਾ ਬੱਚਿਓ? AC ਉਹਨਾਂ ਦੇ ਵਿਚਕਾਰਲੀ ਉਚਾਈ ਤੇ ਜਮਾ ਸਮਾਂਤਰ ਭੁਜਾਵਾਂ ਦਾ ਜੋੜ AN ਜਮਾ OC। ਫਿਰ ਆ ਗਿਆ ਤ੍ਰਿਭੁਜ ਇਹ ਵਾਲਾ, ਹੁਣ ਉਚਾਈ ਗੁਣਾ CP ਬਟਾ 2, ਸੋ OCP ਦਾ OC ਗੁਣਾ CP ਬਟਾ 2। ਫਿਰ ਆ ਗਿਆ ਤ੍ਰਿਭੁਜ MBR। ਸੋ MB ਤੁਹਾਡੀ ਹੋ ਗਈ ਆਧਾਰ ਗੁਣਾ ਉਚਾਈ BR, ਸੋ MB ਗੁਣਾ BR ਜਾਂ RB ਬਟਾ 2। ਹੁਣ BRQD ਇਹ ਵਾਲਾ, ਸੋ ਬੱਚਿਓ BD ਤੇ ਬਣ ਗਿਆ ਤੁਹਾਡਾ ਸਮਾਂਤਰ ਭੁਜਾਵਾਂ ਦੇ ਵਿਚਲੀ ਦੂਰੀ BD ਤੇ BR ਤੇ ਜਮਾ QD ਸਮਾਂਤਰ ਭੁਜਾਵਾਂ ਦਾ ਜੋੜ, ਸੋ BR ਜਮਾ QD ਤੇ ਗੁਣਾ BD ਬਟਾ 2। ਹੁਣ ਇਹ ਵਾਲਾ ਤ੍ਰਿਭੁਜ DP ਗੁਣਾ DQ ਬਟਾ QD DP ਬਟਾ 2। ਬੜਾ ਸੌਖਾ ਹੋ ਗਿਆ ਹੁਣ ਬੱਚਿਓ। ਹੁਣ ਸਾਹਮਣੇ ਸਾਰਾ ਕੁਝ ਲਿਖਿਆ ਹੋਇਆ, ਇਹ ਸਾਰਿਆਂ ਦੇ ਮੁੱਲ ਜਿਹੜੇ ਨੇ ਸਾਡੇ ਕੋਲ ਇਹ 'ਚ ਅਸੀਂ ਭਰ ਦੇਣੇ ਨੇ, ਇਹ 'ਚ ਮਿਲੇ ਹੋਏ ਨੇ। ਸੋ 2 ਗੁਣਾ 2.5 ਬਟਾ 2, ਫਿਰ 4 AC ਹੈਗਾ 2.5 ਜਮਾ 3 ਬਟਾ 2, ਫਿਰ ਹੈ 3 ਗੁਣਾ 3 ਬਟਾ 2, 2.5 ਗੁਣਾ 4 ਬਟਾ 2, 3 ਗੁਣਾ 2.5 ਜਮਾ 2 ਬਟਾ 2 ਤੇ 2 ਗੁਣਾ 2 ਬਟਾ 2। ਠੀਕ ਹੈ ਜੀ, ਆਓ ਉਹਨਾਂ ਨੂੰ ਸਰਲ ਕਰ ਲੈਂਦੇ ਹਾਂ। ਸੋ ਇੱਥੇ ਮੈਂ ਮੁੜ ਕੇ ਫੇਰ ਲਿਖ ਦਿੱਤਾ ਲੜੀ ਜੋੜਨ ਲਈ। ਹੁਣ ਇਹ 2 ਦੇ ਨਾਲ 2 ਕੱਟ ਗਿਆ ਤੇ 2.5 ਆ ਗਿਆ, 2 ਦੂਣੀ 4, ਇੱਥੇ 2 ਆਇਆ ਤੇ 2.5 ਜਮਾ 3 5.5 ਹੋ ਗਿਆ। ਸੋ 2 ਨੂੰ 3 ਨਾਲ ਭਾਗ, 3 ਨੂੰ 2 ਨਾਲ ਭਾਗ ਕੀਤਾ 1.5 ਤੇ ਗੁਣਾ 3 ਹੋ ਗਿਆ। ਫਿਰ 2 ਨਾਲ 2, 2 ਦੂਣੀ 4 ਇੱਥੇ ਕੱਟ ਗਿਆ ਤੇ 2.5 ਗੁਣਾ 2 ਹੋ ਗਿਆ। ਫਿਰ 3 ਨੂੰ 2 ਨਾਲ ਭਾਗ ਕੀਤਾ 1.5 ਆ ਗਿਆ ਤੇ 2.5 ਜਮਾ 2 4.5 ਆ ਗਿਆ। ਇੱਕ 2 ਨਾਲ 1 2 ਕੱਟ ਗਿਆ ਤੇ ਇਕੱਲਾ 2 ਬਚ ਗਿਆ। ਅੱਗੇ ਹੋਰ ਸਰਲ ਕਰ ਲੈਂਦੇ ਹਾਂ। ਇਹ 2.5 ਦਾ 2.5 ਤੇ 2 5 10, 2 5 10 1 11, 11.0, ਸੋ 11 ਆ ਗਿਆ। ਠੀਕ ਹੈ, ਤੇ 15 30 45 4.5, ਕਿਉਂਕਿ ਇੱਥੇ ਡੈਸੀਮਲ ਹੈਗਾ, ਸੋ 4.5। 2.5 ਗੁਣਾ 2 50 ਹੋ ਜਾਂਦਾ ਹੈ, ਹਨਾ? 50 ਤੇ 0 ਤੋਂ ਬਾਅਦ ਡੈਸੀਮਲ ਲੱਗ ਜਾਏਗਾ, ਸੋ 5 ਆ ਜਾਏਗਾ, ਇਕੱਲਾ 5 ਆ ਗਿਆ। ਸੋ 15 5 75, 7 ਹਾਸਿਲ, 15 ਚੌਕ 60, 60 ਔਰ 7 7 67, ਸੋ 2 ਇੱਕ ਦਸ਼ਮਲਵ ਹੈ, ਇੱਕ ਦਸ਼ਮਲਵ ਹੈ, ਸੋ 6.75, 6.75 ਆ ਗਿਆ ਤੇ 2 ਹੈ ਵਾਲਾ। ਹੁਣ ਇਹਨੂੰ ਅਸੀਂ ਜੋੜ ਦਿੰਦੇ ਹਾਂ। ਇਹ ਦੂਜੇ ਥਾਂ ਤੇ ਇੱਕੋ ਇੱਕ 5 ਹੈਗਾ, ਮਤਲਬ ਕਿ ਦਸ਼ਮਲਵ ਤੋਂ ਬਾਅਦ ਦੂਜਾ 5 ਇਕੱਲਾ ਹੈਗਾ, ਸੋ 5 ਦਾ 5 ਇੱਥੇ ਆ ਗਿਆ। ਹੁਣ ਅਸੀਂ ਇਹ ਵਾਲਾ ਅੰਕ ਲਈਏ 7, 7 ਜਮਾ 5 12, 12 ਜਮਾ 5 17, ਇੱਕ ਹਾਸਿਲ ਹੋ ਗਿਆ, ਇੱਕ ਹਾਸਿਲ। ਸੋ 2 ਔਰ 1 3, 3 ਔਰ 6 9, 9 ਔਰ 5 14, 14 4 18, 18 ਔਰ 1 19, 19 ਔਰ 2 21, 2 ਹਾਸਿਲ। ਸੋ 2 ਔਰ 1 3, 31.57, 31.75। ਇਸ ਤਰ੍ਹਾਂ 6 ਭੁਜ MRQPON ਦਾ ਖੇਤਰਫਲ 31.75 ਸੈਂਟੀਮੀਟਰ ਵਰਗ ਇਸ ਤਰ੍ਹਾਂ ਆ ਗਿਆ ਬਸ। ਸੋ ਇਸ ਢੰਗ ਦੇ ਨਾਲ ਪਿਆਰੇ ਵਿਦਿਆਰਥੀਓ, ਇਹ ਵਾਲੇ ਸਵਾਲ ਕਰਨੇ ਨੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।